ਸਤਿ ਸ਼੍ਰੀ ਅਕਾਲ, ਮੈਂ ਅਮਰਜੀਤ ਸਿੰਘ, ਏਜੇ ਨਿਊਜ਼ ਚੈਨਲ ਵੱਲੋਂ। ਸਰਕਾਰ ਦੁਆਰਾ GST ਦੇ ਰੇਟਾਂ ਵਿੱਚ ਤੇ ਸਲੈਬਾਂ ਵਿੱਚ ਜੋ ਕਮੀ ਕੀਤੀ ਗਈ ਹੈ, ਉਹਦੇ ਨਾਲ ਵਪਾਰੀਆਂ ਨੂੰ ਕੀ ਫਾਇਦੇ ਹੋਏ ਨੇ, ਸੇਲ ਟੈਕਸ ਡਿਪਾਰਟਮੈਂਟ ਵਿੱਚ GST ਦੇ ਕਿੰਨੇ ਰਜਿਸਟ੍ਰੇਸ਼ਨ ਹੋਏ ਨੇ ਔਰ ਵਪਾਰੀਆਂ ਨੂੰ ਕੁਝ ਕਨਫਿਊਜ਼ਨ ਵੀ ਹੈਗੇ ਨੇ, ਉਹਨਾਂ ਸਭ ਦੀ ਜਾਣਕਾਰੀ ਕਰਨ ਲਈ ਆਪਾਂ ਅੱਜ ਆਏ ਹਾਂ GST department ਲੁਧਿਆਣਾ 4 ਦੀ ਅਸਿਸਟੈਂਟ ਕਮਿਸ਼ਨਰ ਨਿਹਾਰਿਕਾ ਖਰਬੰਦਾ ਜੀ ਕੋਲ। ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਬਣੇ ਰਹੋ ਸਾਡੇ ਚੈਨਲ ਏਜੇ ਨਿਊਜ਼ ਚੈਨਲ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਮੈਮ, ਮੈਂ ਅਮਰਜੀਤ ਏਜੇ ਨਿਊਜ਼ ਚੈਨਲ ਤੋਂ। ਤੁਸੀਂ ਸੇਲ ਟੈਕਸ ਡਿਪਾਰਟਮੈਂਟ ਵਿੱਚ ਕਿਸ ਪੋਸਟ ਤੇ ਹੋ ਤੇ ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਅਮਰਜੀਤ ਜੀ, ਮੇਰਾ ਨਾਮ ਨਿਹਾਰਿਕਾ ਖਰਬੰਦਾ ਹੈ ਤੇ ਮੈਂ ਐਜ਼ ACST ਲੁਧਿਆਣਾ 4 ਇੱਥੇ ਪੋਸਟਡ ਹਾਂ।
ਮੈਡਮ, ਜਿਵੇਂ ਕਿ GST ਦੇ ਸਲੈਬ ਚੇਂਜ ਹੋਏ ਨੇ ਤੇ ਇਹਦੇ ਨਾਲ ਰਜਿਸਟ੍ਰੇਸ਼ਨ ਦੇ ਉੱਤੇ ਕਿੰਨਾ ਇਫੈਕਟ ਪਿਆ ਹੈ?
ਦੇਖੋ ਜੀ, ਸਲੈਬ ਚੇਂਜ ਹੋ ਕੇ ਹੁਣ ਰੇਟ ਆਫ ਟੈਕਸ ਘੱਟ ਵੀ ਗਏ, 28 ਤੋਂ 18 ਆ ਗਏ, 18 ਤੋਂ 5, 12 ਤੋਂ 5, ਤਾਂ ਨੋ ਡਾਊਟ ਇਹਦੇ ਕਰਕੇ ਸਾਨੂੰ ਰਜਿਸਟ੍ਰੇਸ਼ਨਸ ਹੁਣ ਵੱਧ ਆ ਰਹੀਆਂ ਨੇ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਦੇ ਰਜਿਸਟ੍ਰੇਸ਼ਨ ਰੇਟ ਆਫ ਟੈਕਸ ਘਟਣ ਦਾ ਫਾਇਦਾ ਲੈ ਰਹੇ ਨੇ ਤੇ more registrations are coming to us.
Madam, ਜਿਹੜੇ ਵਪਾਰੀਆਂ ਨੇ ਸਮਾਨ ਪਰਚੇਜ ਕੀਤਾ 28% ਤੇ 18% ਤੇ, ਹੁਣ ਕਿਉਂਕਿ ਸਲੈਬ ਘੱਟ ਹੋ ਗਏ ਨੇ ਔਰ ਉਹਨਾਂ ਦਾ ਇਹ ਪੁੱਛਦੇ ਰਹਿੰਦੇ ਨੇ ਅਕਸਰ ਕਿ ਇਹ ਅਸੀਂ ਡਿਫਰੈਂਸ ਕਿਵੇਂ ਪੂਰਾ ਕਰਾਂਗੇ ਇਹਦਾ?
ਜੀ, ਬਾਈ ਲਾਅ ਤੁਸੀਂ ਜਿਹੜਾ ਵੀ ਪੁਰਾਣਾ ITC ਹੈ ਤੁਹਾਡਾ, ਜਿੰਨਾ ਸਟਾਕ ਤੁਹਾਡਾ ਪੁਰਾਣੇ ਰੇਟ ਆਫ ਟੈਕਸ ਤੇ ਪਿਆ, ਉਹਦਾ ਕ੍ਰੈਡਿਟ ਲੈ ਸਕਦੇ ਹੋ। ਪਰ ਜੇ ਤੁਹਾਡੀ ਫਾਈਨਲ ਆਈਟਮ ਜ਼ੀਰੋ ਰੇਟ ਤੇ ਹੋਗੀ ਤਾਂ ਤੁਹਾਨੂੰ ITC ਨਹੀਂ ਮਿਲਣਾ, ਬਟ ਅਦਰਵਾਈਜ਼ ਤੁਹਾਨੂੰ ਉਹਦਾ ITC ਤੁਸੀਂ ਲੈ ਸਕਦੇ ਹੋ।
ਮੈਡਮ, ਹੁਣ ਇੱਕ ਕੇਸ ਸੁਣਨ ਚ ਆਇਆ ਸੀ ITC ਜਿਹਦੇ 'ਚ ਕਲੇਮ ਕੀਤੀ ਗਈ ਹੈ ਔਰ ਜਦੋਂ ਤੁਹਾਡੇ ਡਿਪਾਰਟਮੈਂਟ ਵੱਲੋਂ ਉਹਦੀ ਜਾਂਚ ਕੀਤੀ ਗਈ ਤੇ ਉਹਦੇ 'ਚ ਪਾਇਆ ਗਿਆ ਕਿ ਉਹ ਫਰਮ ਉਸ ਥਾਂ ਤੇ ਹੈ ਹੀ ਨਹੀਂ ਹੈਗੀ, ਤੇ ਉਹਦੇ 'ਚ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਦੇਖੋ ਜੀ, ਅਸੀਂ ਡੇਟਾ ਪੁੱਲ ਕਰਾਇਆ ਸੀ, ਤੁਹਾਨੂੰ ਪਤਾ ਚੱਲਿਆ ਕਿ ਉਹ ਬੰਦਾ ਸਿਰਫ ਪਰਚੇਜ਼ ਸੇਲ ਦਿਖਾ ਰਿਹਾ, ਪਰਚੇਜ਼ਸ ਨਹੀਂ ਆ ਰਹੀਆਂ, ਤਾਂ ਇਸ ਕਰਕੇ ਉਹਦੇ ਤੇ ਜਿਹੜੀ ਬਣਦੀ ਲਾਅ ਦੀ ਕਾਰਵਾਈ ਹੈ ਉਹ ਕਰ ਰਹੇ ਹਾਂ। ਤੇ ਆਪਾਂ ਉਹਦੇ ਸਾਰਾ ਡੇਟਾ ਆਪਾਂ ਪੁਰਾਣੇ ਸਾਲਾਂ ਦਾ ਵੀ ਕੱਢ ਰਹੇ ਹਾਂ, ਜਿਹਦਾ ਪਿਛਲੇ ਸਾਲ ਦਾ ਵੀ ਹੈ ਤੇ ਇਸ ਸਾਲ ਦਾ ਵੀ, ਤੇ ਜੇ ਵੀ ਉਹਦੇ ਜਿਹੜੀ ਵੀ ਬਾਈ ਲਾਅ ਬਣਦੀ ਕਾਰਵਾਈ ਹੈ ਉਹ ਹੋ ਰਹੀ ਹੈ ਜੀ।
ਮੈਡਮ, ਫੇਕ ਰਜਿਸਟ੍ਰੇਸ਼ਨ ਕਰਾ ਕੇ ਜੋ ਬੋਗਸ ਬਿਲਿੰਗ ਕਰਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਮੈਂ ਇਹ ਤੁਹਾਡੇ ਚੈਨਲ ਦੇ ਮੀਡੀਅਮ ਤੋਂ ਇਹ ਕਹਿਣਾ ਚਾਹੂੰਗੀ ਕਿ ਸਾਰੇ ਆਪਣੇ ਇਨਵੋਇਸਿਸ ਰਾਈਟਫੁਲੀ ਕੱਢੋ ਤੇ ਰਾਈਟਫੁਲੀ ਆਪਣਾ ਸਾਰੇ ਈਵੇ ਬਿੱਲ ਵੀ ਕੱਢੋ, ਤਾਂ ਕੋਈ ਵੀ ਇਦਾਂ ਦੀ ਪ੍ਰੈਕਟਿਸ 'ਚ ਕੋਈ ਵੀ ਇਨਵੋਲਵ ਨਾ ਹੋਏ, ਕਿਉਂਕਿ ਜਿਹੜੀ ਇਹ ਸਾਡਾ ਡਿਪਾਰਟਮੈਂਟ ਹੈ ਉਹਦੇ ਤੇ ਐਕਸ਼ਨ ਡੈਫੀਨਿਟਲੀ ਬਾਈ ਲਾਅ ਲਊਗਾ।
ਤੁਸੀਂ ਲੁਧਿਆਣਾ ਵਾਸੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੁਹਾਡੇ ਪੋਰਟਲ ਤੋਂ ਇਹ ਕਹੂੰਗੀ ਕਿ ਤੁਸੀਂ ਜਿਹੜਾ ਕਸਟਮਰ ਹੈ ਉਹ ਤਾਂ ਜਾ ਕੇ ਬਿੱਲ ਮੰਗੇ ਹੀ ਜੀ, ਪਰ ਮੈਂ ਟੈਕਸ ਪੇਅਰ ਨੂੰ ਕਹੂੰਗੀ ਕਿ ਬਿਨਾਂ ਉਹਨਾਂ ਦੇ ਮੰਗੇ ਕਸਟਮਰ ਤੋਂ ਤੁਸੀਂ ਆਪਣਾ ਇਨਵੋਇਸਿੰਗ ਪੂਰੀ ਰੱਖੋ ਜੀ, ਪੂਰੇ ਆਪਣੇ ਬਿੱਲ ਕੱਟੋ। ਜਿਹੜਾ ਟੈਕਸ ਤੁਸੀਂ ਕਸਟਮਰ ਤੋਂ ਲੈ ਰਹੇ ਹੋ ਉਹਨੂੰ ਡਿਪਾਰਟਮੈਂਟ ਤੇ ਜਿਹੜਾ ਸਰਕਾਰ ਹੈ ਉਹਦੇ ਮਾਲੀਏ ਜਮ੍ਹਾਂ ਕਰਾਓ ਜੀ।
ਠੀਕ ਹੈ ਮੈਡਮ, ਧੰਨਵਾਦ।
Thank you.